ਕੈਨੇਡਾ ਤੋਂ ਆਈਪੈਡ ਨੂੰ ਮਿਲਣ ਆਇਆ ਪਰ ਅੱਜ ਇਸ ਦਾ ਬਟਾਲੇ ਦੇ ਹੀ ਕੁਝ ਨੌਜਵਾਨਾਂ ਨੇ ਕਿਰਚਾ ਮਾਰ ਕੀਤਾ ਕਤਲ ਪਿਤਾ ਜ਼ਖਮੀ पुलिस कर रही जांच बटाला दे गुरू नानक नगर भुलर रोड से बीती रात बई साल हसनप्रीत कुछ नौजवाना मार के मारके किल हसनप्रीत ने होटल मैनेजमेंट तो तो की पढ़ाई की चंडीगढ़ विखे पिजा स्टोर तम करता सी अपने रिश्तेदार को अपनी वर्षी भैन नंडीगढ़ तिलन बटा अपने घर आया भैन कैनेडा ती हुई सी परिवार का दोष है कि नशा करने वाले लोगों ने तेज धार हथियार न कि कतल क्योंकि उन्होंने घर के बहर बैठ नौजवान नशा करते उन्होंने हसन वलो रोकया जाता मृतिक मैम ने रोक दिन पे मेरे बेटे, बेटे पिछले कल भी मेरा बेटा हथियार बंदा ने मेरे बेटे हमला कर दिता मेरे भी सटा लग मेरे बेटे मौत हो गई कल कुछ ਉਤੇ ਅਮਲੀ ਬੰਦੇ ਉਹਨਾਂ ਨੂੰ ਕੁਝ ਮਾੜਾ ਚੰਗਾ ਆਖਿਆ ਉਪਰ ਇਥੇ ਨਾ ਬਹਿ ਕਰੋ ਇਸੇ ਗੱਲ ਦੇ ਚੱਕਰ ਚ ਪਰਸੋਂ ਦੀ ਗੱਲ ਹੈ ਰஞ்சிਸ਼ ਸਿੰਘ ਦੇ ਮਗਰ ਪੈ ਗਏ ਇਹ ਭੱਜ ਕੇ ਘਰ ਆਇਆ ਚਲ ਉਹ ਦੇ ਲੰਗ ਗਿਆ ਅਗਲੇ ਦਿਨ ਫਿਰ ਇੱਕ ਤੇ ਰੋਟੀ ਪਾਣ ਗਿਆ ਜਿਹੜਾ ਬੰਦਾ ਉਹ ਦਿਨ ਇਹਦੇ ਮਗਰ ਦਾਤਰ ਲਾ ਕੇ ਪਿਆ ਪਰਸੋਂ ਉਹ ਫਿਰ ਕੱਲ ਆ ਗਿਆ ਉਹਨਾਂ ਚੇਹਰ ਨੂੰ ਅਹੀਂ ਆਖਿਆ ਦਾ ਬੇਟਾ ਫਿਰ ਗਿਆ ਹੀ ਫਿਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਸੀ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨਾਂ ਚੇਹਰ ਨੂੰ ਪੰਜ ਚਾਰ ਬੰਦੇ ਹੋਰ ਮੰਗਾ ਲਏ ਬੰਦੇ ਬੰਦੇ 35 40 ਮੁੰਡੇ ਹੋ ਗਏ ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚੱਕ ਮਾਰੇ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫਿਰ ਉੱਤੇ ਆਉਣ ਸਪੋਰਟ ਦੀ ਡੈਥ ਹੋ ਗਈ ਪੁਲਿਸ ਦਾ ਹੁਣ ਆਪਾਂ ਨੂੰ ਕੋਈ ਨਹੀਂ ਆਪਣਾ ਬਿਆਨ ਪੂਨ ਲਾ ਕੇ ਚੱਲ ਕੇ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪੜਾ ਮੈਂ ਰਾਤ ਦਾ ਡੱਡ ਹਾਂ ਬੇਹੋਸ਼ ਆ ਕਿਹੜੇ ਬੰਦੇ ਦੀ ਆ ਲਾ ਗਈ ਉਹਨਾਂ ਰਜਿੰਦਰ ਸਿੰਘ ਨਿੰਦਾ ਜੀ ਮੇਰਾ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਰਾ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮੰਦੀ ਸਰਕਾਰ ਆਈ ਆ ਨਸ਼ੇ ਬਹੁਤ ਹੀ ਜ਼ਿਆਦਾ ਵਧ ਗਏ ਨੇ ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ ਤੇ ਉੱਥੇ ਸਾਡੇ ਭਾਂਜਾ ਜੀ ਜਦੋਂ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਕਿ ਇੱਥੇ ਨਸ਼ਾ ਨਹੀਂ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇੱਥੇ ਰੰਜਿਚ ਚਾਹ ਕੇ ਸਾਡੇ ਭਾਂਜੇ ਨੂੰ ਜਿਹੜਾ ਕਤਲ ਕਰਤਾ ਜੀ ਇਹ ਰਾਤ ਦਾ ਤਕਰੀਬਨ ਕੋਈ 7:30 ਵਜੇ ਦੀ ਗੱਲ ਹੈ ਜਸਨਦੀਪ ਸਿੰਘ ਉਹਦਾ ਨਾਮ ਆ ਸਾਡਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਤੇ ਸਾਡਾ ਦਾ ਫਕਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੁਣੇ ਹੀ ਆਪਣਾ ਕੋਰਸ ਕੀਤਾ ਵਾ ਸਰ ਉਹਨੇ ਹਾਂਜੀ ਅਨਮੈਲਟਸ ਕਿੰਨੇ ਭੈਣ ਭਰਾ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੇ ਦੋ ਭਰਾ ਇੱਕ ਛੋਟਾ ਬੱਚਾ ਕੋਈ ਦਾ ਬਾਰਾ 12 13 ਸਾਲ ਦਾ ਜਦੋਂ ਝਗੜਾ ਹੋ ਗਿਆ ਤੇ ਸੀਨ ਜਿਹੜਾ ਕਰ ਉਹ ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਵੈਰੀਫਿਕੇਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕ ਕੇਸ ਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵੀ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪਲਾਟ ਚ ਬਣੋਤੇ ਹੋਏ ਉੱਥੇ ਮੌਕੇ ਤੇ ਬਾਕੀ ਸ਼ੋਹਰਤ ਕਤਲ ਹੋਇਆ ਜੀ ਉਹ ਦੱਸ ਦਿਓ ਜੀ ਕਿਦਾ ਹੋਇਆ ਤੇ ਕੀ ਮਾਮਲਾ ਕੀ ਹੈ ਜੀ ਜਸ਼ਨਦੀਪ ਸਿੰਘ ਸੀ ਸਾਡਾ ਆਪਣਾ ਫਾਟਕਾ ਕਹਦਿਆ ਮੈਂ ਫਾਟਕਾ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਲਵੇ ਲੈਕ ਤੇ ਲਾ ਕੇ ਇਹਨਾਂ ਦੀ ਕੋਠੀ ਬਣਦੀ ਪਈ ਹੈ ਘਰ ਬਣਦਾ ਪਿਆ ਇਹ ਆਪਣੇ ਮਾਪੇ ਮਾਪ ਤੇ ਪਿਓ ਗੰਦੀਪ ਸਿੰਘਾ ਉਥੇ ਰਾਤ ਕੁੱਤੇ ਨੂੰ ਰੋਟੀ ਵੀ ਦੇਣ ਗਏ ਸੀ ਉਥੇ ਕੋਈ ਰੇਲਵੇ ਟ੍ਰੈਕ ਤੇ ਬੱਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿਦਾਂ ਹੁੰਦਾ ਨਹੀਂ ਦੱਸ ਵੀ ਤੇ ਨਾ ਪਿਆ ਕਰੋ ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਦੇ ਮਾਰ ਕੇ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ जख्मी ਹੋ ਗਿਆ ਤੇ ਇਹ ਆ ਕਾਰਨ ਮਤਲਬ ਇਹ ਜਿਹੜੇ ਫਾਦਰਵਾਜਾ ਹੋਰ ਰਿਸ਼ਤੇਦਾਰ ਕਹ ਰਹੇ ਕਿ ਮਸ਼ਾ ਕਰਦੇ ਸੀ ਉੱਤੇ ਬੈਠੇ ਇਹ ਤਾਂ ਵੀ ਗੱਲ ਸਮਝ ਰਹੀ ਅਦੇ ਤਫਤੀਸ਼ ਕਰ ਰਹੇ ਆ ਨਹੀਂ ਨਸ਼ੇ ਵਾਲੇ ਗੱਲੇ ਸਾਹਮਣੇ ਨਹੀਂ ਆਈ ਉਹ ਕਹਿੰਦੇ ਆ ਪਰ ਤਫਤੀਸ਼ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇਹੀ ਕੌਣ ਨੇ ਮਾਮਲਾ ਦਰਜ ਕਰਦੇ ਹਾਂ ਹਾਂ ਐਫ ਆਰ ਦਰਜ ਕਰਤੀ ਹੈ ਤਫਤੀਸ਼ ਚੱਲਦੀ ਹੈ ਸੋੜਿਆ ਪਿੰਡੀ ਵਾਲਾ ਤੋਂ ਦਾ ਅਸੀਂ ਠੀਕ ਹੈ ਠੀਕ ਹੈ ਠੀਕ ਹੈ ਤਾਂ 100 ਰੁਪਏ ਦਾ ਚੱਕ ਹੋਰ ਆਪਾਰ ਨਹੀਂ ਉਹ ਆਹ ਇਹ ਵੀ ਠੀਕ ਹੈ ਸਾਰੀ ਚੱਲੀ ਜਾਂਦੇ ਜੀ ਚੱਲੀ ਬੇਟਾ ਉਰਚਾ ਮੈਂ ਪਟਾਣ ਕਹਿੰਦਾ ਪੁਛਣਾ ਸਰ ਮੈਂ ਵਹਿ ਜਾਣ ਕੇ ਫੋਨ ਕਰਨਾ ਸਰ ਪਹਿਲਾਂ ਚਾਹਣਾ ਮੈਂ ਖੜਾ ਮੈਸਰ ਮੈਂ ਚਾਹਣਾ ਚਾਹਾਂਗਾ